ਜਿਹੜਾ ਕੀ ਲੱਗਦਾ ਤੁਹਾਡਾ ਜਿਹੜਾ ਗੁੰਮ ਹੈ?
ਭਤੀਜਾ ਲੱਗਦਾ ਜੀ।
ਕੀ ਨਾਂ ਇਹਦਾ?
ਬਾਦਲ ਸੋਨੀ।
ਬਾਦਲ ਸੋਨੀ। ਕਿੰਨੇ ਦਿਨਾਂ ਦਾ ਗੁੰਮ ਹੈ?
ਇਹ 9 ਦਿਨ ਹੋ ਗਏ ਜੀ ਅੱਜ।
ਕੀ ਗੱਲ ਹੋਈ, ਕੀ ਘਰੋਂ ਕਿੱਦਾਂ ਨਿਕਲਿਆ ਸੀ ਕੁਛ?
ਘਰੋਂ ਕੁਛ ਨਹੀਂ ਨਿਕਲਿਆ, ਕੰਮ ਤੇ ਗਿਆ ਸੀ। ਰਾਤੀ ਮੇਰੇ ਘਰੇ ਆਇਆ, ਕਹਿੰਦਾ ਚਾਚਾ, ਪੈਰੀ ਹੱਥ ਲਾਇਆ ਮੇਰੇ, ਕਹਿੰਦਾ ਮੈਂ ਘਰ ਛੱਡਿਓ। ਮੈਂ ਫਿਰ ਆਪਣੇ ਵੱਡੇ ਮੁੰਡੇ ਨੂੰ ਕਿਹਾ, ਮੈਂ ਕਿ ਜਾ ਘਰ ਛੱਡ ਕੇ ਆ। ਇਹ ਘਰੇ ਛੱਡਣ ਗਿਆ ਸਵੇਰੇ, ਕਹਿੰਦਾ ਮੁੰਡੇ ਨੂੰ ਕਹਿੰਦਾ ਸਵੇਰੇ ਕੰਮ ਤੇ ਜਾਣਾ ਮੈਂ, ਮੈਨੂੰ ਲੈ ਜਾ। ਕਹਿੰਦਾ ਠੀਕ ਆ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਾ। ਤੇ ਮੇਰੇ ਵੱਡੇ ਜਵਾਈ ਦਾ ਫੋਨ ਆਇਆ ਤੇ ਕਹਿੰਦੇ ਚਾਚਾ, ਆਪਣਾ ਬਾਦਲ ਨਹੀਂ ਮਿਲ ਰਿਹਾ ਹੈਗਾ। ਤੇ ਕਹਿੰਦਾ ਏਦਾਂ ਦਾ ਮੇਰੇ ਯਾਰ ਦੋਸਤ ਦਾ ਆਪਣਾ ਫੜੇ ਸੀ, ਕੰਪਲੇਂਟ ਲਿਖਾਈ ਹੈ, ਕਹਿੰਦੇ ਉਹਨਾਂ ਨੇ ਓਵਰਡੋਜ਼ ਲੈ ਲਈ ਹੈ ਕਿ ਪੰਜ ਛੇ ਬੰਦੇ ਹੈਗੇ ਆ, ਕੋਈ ਇੱਕ ਪੁਲਿਸ ਵਾਲਾ ਨਾਲ ਹੈਗਾ, ਮੰਤਰੀ ਮੰਤਰੀ ਨਾ ਹੈਗਾ ਉਹਦਾ। ਤੇ ਉਹ ਓਵਰਡੋਜ਼ ਲੈ ਲਈ ਹੈ ਕਿ ਕੀ ਪਤਾ ਰਾਤ ਉਹਨੂੰ ਹੋਸ਼ ਆਇਆ ਨਹੀਂ ਆਇਆ, ਤੇ ਉਹਨੂੰ ਸਿੱਟ ਗਏ ਕਿੱਥੇ, ਜਾਂ ਮਾਰ ਕੇ ਸਿੱਟਿਆ ਜਾਂ ਉਹਦੇ ਸਿੱਟ ਗਏ ਹੈਗੇ। ਇਹ ਗੱਲ ਹੋਈ।
ਤੁਹਾਡਾ ਕੀ ਨਾਮ ਤੁਹਾਡਾ?
ਮੇਰਾ ਨਾਮ ਮਨੋਜ।
ਮਨੋਜ ਕੁਮਾਰ। ਕਿੱਥੇ ਰਹਿੰਦੇ ਕਿੱਥੇ ਤੁਸੀਂ?
ਅਸੀਂ ਰਹਿੰਦੇ ਹੈਗੇ ਏਕਤਾ ਨਗਰ ਜੀ।
ਏਕਤਾ ਨਗਰ।
ਹਾਂਜੀ।
ਕੀ ਇਹ ਨਸ਼ਾ ਨੁਸ਼ਾ ਕਰਦਾ ਸੀ ਜਾਂ ਕੀ ਸੀਗਾ?
ਹਾਂਜੀ, ਨਸ਼ੇ ਕਰਦਾ ਸੀ।
ਹੋਰ ਕੁਛ?
ਹੋਰ ਕੁਛ ਨਹੀਂ ਜੀ, ਕੰਮ ਤੇ ਜਾਂਦਾ ਸੀ ਆਪਣਾ।
ਕੀ ਕੰਮ ਕਰਦਾ ਸੀ?
ਇਹ ਹਾਰਡਵੇਅਰ ਦੀ ਦੁਕਾਨ ਤੇ ਕੰਮ ਕਰਦਾ ਸੀ।
ਤੇ ਉਹਨਾਂ ਨੇ ਵੀ ਇਤਲਾਹ ਦਿੱਤੀ ਤੁਹਾਨੂੰ?
ਹਾਂਜੀ, ਉਹਨਾਂ ਨੇ ਕਿਹਾ ਵੀ ਕਹਿੰਦਾ 2-3 ਦਿਨ ਹੋ ਗਏ ਤੁਹਾਡਾ ਮੁੰਡਾ ਕੰਮ ਤੇ ਨਹੀਂ ਆ ਰਿਹਾ। ਤੇ ਆਪਣਾ ਇਹੀ ਪਤਾ ਕਰਨ ਤੇ ਫੋਨ ਇਹਦਾ ਬੰਦ ਆ ਰਿਹਾ ਹੈਗਾ, ਫੋਨ ਵੀ ਨਹੀਂ ਹੈਗਾ ਇਹਦੇ ਕੋਲ। ਹਾਂ, ਫੋਨ ਵੀ ਜਿਹੜੇ ਨਾਲ ਦੇ ਬੰਦੇ ਸੀ ਉਹਨਾਂ ਨੇ ਰੱਖ ਲਿਆ ਹੋਣਾ ਮੈਂ ਕਿਹਾ।
ਹੂੰ ਹੂੰ ਹੋਰ ਇਹਦੇ ਰਿਲੇਟਿਵ ਕੋਈ ਇਹ ਹੋਰ ਕੌਣ ਕੌਣ ਰਹਿੰਦਾ ਤੇ ਘਰ ਚ ਤੇ?
ਹਾਂਜੀ। ਇਹਦਾ ਬ੍ਰਦਰ ਹੈਗਾ ਹੈ।
ਅੱਛਾ।
ਹਾਂਜੀ, ਤੇ ਉਹਨਾਂ ਦੀ ਚਾਚੀ ਜੀ, ਉਹਨਾਂ ਦੇ ਮਾਤਾ ਜੀ ਉਹਦੇ।
ਮਦਰ ਵੀ ਹੈਗੇ?
ਹਾਂਜੀ, ਮਦਰ ਨਹੀਂ ਹੈਗੇ।
ਅੱਛਾ।
ਮਦਰ ਘਰੇ ਹੈਗੇ।
ਅੱਛਾ।
पता नहीं कौन दुश्मन मार दिया बच्चा का है।
नहीं, मार दिया? किसने मार दिया?
पता ही नहीं है, दोस्त यार बुलाए लेके आए, वही मार दी ने।
ਕੀ ਸ਼ੁਭ ਨਾਮ ਆਪਣਾ?
ASI Balwinder Singh.
Balwinder ਜੀ, ਤੁਹਾਨੂੰ ਵੈਸੇ ਇਨਫੋਰਮੇਸ਼ਨ ਕਿਹਨੇ ਦਿੱਤੀ? ਪਰਿਵਾਰ ਵੱਲੋਂ ਮਿਲੀ ਜਾਂ ਕਿੱਥੋਂ ਬਾਹਰੋਂ ਕਿਸੇ ਨੇ ਦਿੱਤੀ ਕਿਸੇ ਨੇ?
ਮੈਨੂੰ ਤਾਂ ਫੋਨ ਹੀ ਆਇਆ ਜੀ, ਮੈਂ ਥਾਣੇ ਬੈਠਾ ਸੀ।
ਪਰਿਵਾਰ ਤੋਂ?
ਹਾਂਜੀ, ਪਰਿਵਾਰ ਤੋਂ ਹੀ।
ਠੀਕ। ਤੁਹਾਨੂੰ ਅਨਿਲ ਜੀ, ਤੁਹਾਨੂੰ ਮਨੋਜ ਜੀ ਕਿੰਨੇ ਦੱਸਿਆ ਤੁਹਾਨੂੰ?
ਮੇਰੇ ਛੋਟੇ ਜਵਾਈ ਨੇ ਦੱਸਿਆ ਜੀ।
ਉਹਨੂੰ ਕਿੱਦਾਂ ਪਤਾ ਲੱਗਾ? ਉਹ ਉੱਧਰ ਕੀ ਕਰਨ ਆਇਆ?
ਉਹਦੇ ਘਰੇ ਪਲੰਬਰ ਕੰਮ ਕਰਦੇ, ਉਹ ਉਹਦੇ ਪਲੰਬਰ ਦੇ ਜਿਹੜੇ ਲੇਬਰ ਉੱਥੇ ਪੰਗ ਪੁੰਗ ਇੱਥੇ ਮਲਣ ਆਏ ਹੋਣੇ, ਉਹਨਾਂ ਨੇ ਦੱਸਿਆ ਜੀ।
ਰਾਹੁਲ।
ਰਾਹੁਲ ਜੀ, ਕੀ ਹੋਇਆ ਤੁਹਾਨੂੰ? ਕੀ ਲੱਗਦਾ ਤੁਹਾਨੂੰ ਕੀ ਹੋਇਆ? ਤੁਹਾਡੇ ਬ੍ਰਦਰ ਦੀ ਡੈਥ ਹੋਈ ਹੈ।
ਕੁਛ ਨਹੀਂ, ਸਵੇਰੇ ਆਪਣਾ 10 ਵਜੇ ਕੰਮ ਤੇ ਨਿਕਲਿਆ ਸੀਗਾ, ਡੱਬੇ ਡੁੱਬੇ ਲੈ ਕੇ ਗਿਆ ਸੀ, ਟਿਫਨ ਵਗੈਰਾ।
ਹੂੰ
ਤੇ ਉਹਦੇ ਬਾਅਦ ਫੋਨ ਬੰਦ ਹੋ ਗਿਆ ਉਹਦਾ।
ਹੂੰ
ਫੋਨ ਬੰਦ ਆ ਰਿਹਾ ਸੀਗਾ, ਫਿਰ ਆਪਾਂ ਲੱਭਣ ਗਏ ਉਹਨੂੰ, ਲੱਭੇ ਲੱਭੇ ਯਾਰ ਦੋਸਤ ਤੋਂ ਪੁੱਛਿਆ, ਕਿਸੇ ਨੂੰ ਪਤਾ ਨਹੀਂ ਲੱਗਾ। ਫਿਰ ਐਤਵਾਰ ਨੂੰ ਆਪਾਂ ਹਾਰ ਪਿੱਟ ਕੇ ਆਪਣਾ ਉਹ ਕੀ ਕਹਿੰਦੇ ਹੈਗੇ ਪਰਚਾ ਕਰਾਇਆ, ਜੋ ਵੀ ਕੇਸ ਵਗੈਰਾ ਕਰਾਇਆ ਮਿਸਿੰਗ ਵਗੈਰਾ ਦਾ।
ਹੂੰ ਹੂੰ
ਫਿਰ ਉੱਥੋਂ ਉਹਨਾਂ ਨੇ ਕੁਝ ਕਾਰਵਾਈ ਜਲਦੀ ਕੀਤੀ ਨਹੀਂ, ਦਸ ਉਹ ਲਿਖ ਕੇ ਰੱਖਤਾ ਹੈਗਾ ਬਸ, ਮਤਲਬ ਉਹ ਵੀ ਨਹੀਂ ਪੂਰਾ ਕੀਤਾ ਉਹਨਾਂ ਨੇ।
ਹੂੰ ਹੂੰ
ਮਤਲਬ ਪ੍ਰੈਸ਼ਰ ਪ੍ਰੂਸ਼ਰ ਪਾਇਆ, ਆਪਾਂ ਹੀ ਲੱਭ ਰਹੇ ਫਿਰਦੇ ਸੀਗੇ, ਆਪਾਂ ਹੀ ਬੰਦਿਆਂ ਦਾ ਪਤਾ ਕੀਤਾ, ਉਹਨਾਂ ਨੂੰ ਬੰਦਿਆਂ ਦਾ ਵੀ ਨਾਂ ਦੱਸਿਆ।
ਕਿਹੜਾ ਬੰਦਾ, ਕਿਹਦਾ ਨਾਮ ਦੱਸਿਆ?
ਬੰਦੇ ਆਪਾਂ ਤਿੰਨ ਬੰਦੇ ਸਾਨੂੰ ਪਤਾ ਲੱਗੇ ਹੈਗੇ, ਨਾਲ ਸੀਗੇ ਇਹਨਾਂ ਦੇ ਲਾਸਟ ਟਾਈਮ।
ਕੀ ਨਾਂ ਉਹਨਾਂ ਦਾ?
ਇੱਕ ਦਾ ਨਾਮ ਹੈਗਾ ਮੰਤਰੀ, ਜਿਹੜਾ 4 ਗ੍ਰੇਡ ਦਾ ਮੁਲਾਜ਼ਮ ਹੈਗਾ ਆ, ਪੁਲਿਸ ਲਾਈਨ 'ਚ ਹੈਗਾ ਆ।
ਅੱਛਾ।
ਇੱਕ ਹੈਗਾ ਆਪਣਾ ਅਵੀ ਮਲਹੋਤਰਾ ਹੈਗਾ, ਸ਼ਰਮਾ ਹੈਗਾ।
ਅੱਛਾ।
ਆਪਣਾ ਭਾਰਤ ਨਗਰ 'ਚ ਹੀ ਰਹਿੰਦਾ ਹੈਗਾ, ਵੈਸਟ 'ਚ, 1 ਨੰਬਰ ਗਲੀ 'ਚ।
ਹੂੰ ਹੂੰ
ਔਰ ਇੱਕ ਹੈਗਾ ਨੰਨੂ ਮਲਹੋਤਰਾ।
ਅੱਛਾ।
ਉਹ ਸੀਗਾ ਨਾਲ, ਤਿੰਨ ਬੰਦੇ ਨਾਲ ਸੀਗੇ।
ਉਹ ਹੈਗੇ ਘਰ ਕੇ?
ਉਹ ਘਰ ਹੀ ਹੈਗੇ ਹੈਗੇ ਆ। ਉਹਨਾਂ ਤੋਂ ਪਤਾ ਕੀਤਾ, ਉਹਨਾਂ ਨੂੰ ਪੁਲਿਸ ਨੇ ਚੱਕਿਆ ਤੇ ਪੁਲਿਸ ਨੇ ਵੀ ਉਹਨਾਂ ਨੂੰ ਛੱਡਤਾ ਹੈਗਾ ਆ।
ਰਿਕਾਰਡਿੰਗ ਵੀ ਹੈਗੀ ਆ।
ਸਭ ਕੁਝ ਹੈਗਾ, ਰਿਕਾਰਡਿੰਗ ਵਗੈਰਾ ਸਭ ਕੁਝ ਹੈਗੀ ਸਾਡੇ ਕੋਲ।
ਠੀਕ ਹੈ।
ਆਪਾਂ ਬਿਆਨ ਲਿੱਤਾ ਮੁੰਡੇ ਦਾ, ਉਹਨੇ ਖੁਦ ਦੱਸਿਆ ਹੈਗਾ ਕਿ ਸਾਡਾ ਆਪਾਂ ਉਹਦੇ ਨਾਲ ਹੀ ਸੀਗੇ ਤੇ ਕੀ ਮੰਤਰੀ ਵੀ ਨਾਲ ਸੀਗਾ, ਸਾਰੇ ਨਾਲ ਸੀਗੇ। ਉਹਨਾਂ ਨੇ ਕੀ ਕੀਤਾ, ਉਹ ਨਾਲ ਲੈ ਕੇ ਗਏ ਇਹਨੂੰ, ਬਾਦਲ ਨੂੰ ਨਾਲ ਲੈ ਕੇ ਗਏ।
ਮਤਲਬ ਕਿ ਉਹਨਾਂ ਨੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਉਹ ਤੋਂ ਬਾਅਦ ਛੱਡ ਦਿੱਤਾ, ਇਨਕੁਆਇਰੀ ਕਰਕੇ ਛੱਡ ਦਿੱਤਾ।
ਇਨਕੁਆਰੀ ਇਨਕੁਆਰੀ ਕੀਤੀ ਨਹੀਂ ਕੁਝ ਵੀ।
ਠੀਕ।
ਆਪਾਂ ਫੜ ਫੜ ਕੇ ਬੰਦੇ ਦੇ ਰਹੇ ਇਹਨਾਂ ਨੂੰ ਘਰ ਵੀ ਆਪਾਂ ਦੱਸਿਆ ਹੈਗਾ ਤੇ ਸਾਰੇ ਬੰਦਿਆਂ ਦਾ ਨਾਂ ਵੀ ਆਪਾਂ ਦੱਸਿਆ, ਫੋਨ ਨੰਬਰ ਵੀ ਆਪਾਂ ਅਰੇਂਜ ਕਰਕੇ ਦਿੱਤਾ ਹੈਗਾ, ਸਭ ਕੁਝ ਕੀਤਾ ਆਪਾਂ।
ਹੂੰ ਹੂੰ
ਕੋਈ ਸਾਡੀ ਕਾਰਵਾਈ ਨਹੀਂ ਹੋ ਰਹੀ ਹੈ।
ਇਹ ਸਾਨੂੰ ਇਤਲਾਹ ਮਿਲੀ ਆ ਜੀ ਅੱਜ ਇੱਥੇ ਕਿ ਬੋਡੀ ਮਿਲੀ ਆ।
ਅੱਛਾ।
ਤੇ ਬੋਡੀ ਨੂੰ ਅਸੀਂ ਦੇਖਿਆ ਵੀ ਉਹਦੇ ਹੁਣ ਕੋਈ ਬੇਪਛਾਣ ਹੈਗੀ ਆ, ਹੱਡੀਆਂ ਹੀ ਰਹਿ ਗਈਆਂ।
ਹੂੰ ਹੂੰ ਹੂੰ
8-9 ਦਿਨ ਦਾ ਹੋ ਗਿਆ ਦੱਸਦਿਆਂ ਨੂੰ ਇਹਨਾਂ ਨੂੰ ਵੀ 8-9 ਦਿਨਾਂ ਤੋਂ ਗਾਇਬ ਸੀਗਾ, ਲਾਪਤਾ ਸੀਗਾ। ਤੇ ਅੱਜ ਇਹਦਾ ਹੁਣ ਇੱਥੇ ਉਹਨਾਂ ਦੇ ਪਰਿਵਾਰਕ ਮੈਂਬਰ ਹੈਗੇ ਆ।
ਹੂੰ
ਇਹਦੀ ਬੋਡੀ ਜਿੱਦਾਂ ਦੀ ਵੀ ਹੈਗੀ ਆ, ਇਹਨਾਂ ਨੂੰ ਲਿਜਾ ਕੇ ਤੇ ਆਪਾਂ ਸਿਵਲ ਹਸਪਤਾਲ ਪੋਸਟਮਾਰਟਮ ਕਰਾਵਾਂਗੇ।